ਨੂੰ ਬਰੀਫਲੀ ਤੁਹਾਨੂੰ ਅਹ, ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many many members many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ originally Firozpur ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਅਹ ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ਆਈਐਸਆਈ ਦਾ, ਨੰਬਰ ਇੱਕ। ਨੰਬਰ ਦੋ, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ। ਛੋਟੀ ਉਮਰ ਦਾ ਲੜਕਾ ਹੈ, ਉੱਨੀ ਵੀਹ ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲ ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਅ, ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਂ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀਗਾ। ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ। ਤੇ ਲਾਸਟਲੀ ਜਦ ਇਹ ਫੜਿਆ ਗਿਆ ਅਹ, ਬਿਹਾਰ ਵਾਲਾ, ਇਹਨੇ ਜਿਹੜਾ ਅਹ, ਬਾਹਰ ਪਾਕਿਸਤਾਨ ਅਹ, ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖ ਕੇ ਜਾਏਗਾ। ਤੇ ਅਹ, ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ। ਮੇਨ ਏਮ ਜਿਹੜਾ ਸੀਗਾ, to inflict damage, law enforcement agency ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ।
ਸਰ, ਕਿਹੜੇ ਕਿਹੜੇ ਏਰੀਆ 'ਚ ਇਹਨਾਂ ਨੇ ਇੱਥੇ?
That I, I will not, ਮੈਂ ਇਹਦੇ ਮੈਂ ਸਿਰਫ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ
ਸਰ, ਇਹਨਾਂ ਕੀਰਤਨ, ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ ਕੀਰਤਨ,
ਸਰ, ਕੋਈ ਗਵਰਨਮੈਂਟ ਬਿਲਡਿੰਗ, ਪੁਲਿਸ ਦੇ,
ਜੀ।
ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਨਹੀਂ, ਨਗਰ ਕੀਰਤਨ ਨਹੀਂ ਸੀ।
ਸਰ, ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗਸ ਵੀ ਟਾਰਗੇਟ ਤੇ ਸੀ?
ਨਹੀਂ, ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਗਵਰਨਮੈਂਟ ਬਿਲਡਿੰਗਸ ਦੀ ਗੱਲ ਕਰੀਏ ਅਗਰ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ।
ਸਰ, ਸਲਮਾਨ ਖਾਨ ਵਾਲਾ ਕੋਈ ਲਿੰਕ ਹੈ ਜੀ?
ਉਹ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ ਚ ਹੈ ਤੇ ਵਿੱਚ ਵਿੱਚ ਕੋਮਾ ਚ ਵੀ ਜਾ ਰਿਹਾ ਉਹ।
ਇਹਨਾਂ ਸਰ ਮਾਸਟਰ ਮਾਈਂਡ ਕੌਣ?
ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਅਹ, ਤਿੰਨ ਗੋਲੀਆਂ ਲੱਗੀਆਂ ਉਹਨੂੰ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਗੋਲੀ। ਜੇ ਦੂਜਾ ਬੰਦਾ ਹੈ, ਉਹਦੇ ਵੀ ਹਿਪ ਹਿਪ ਦੇ ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੋਂ ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਕ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਮ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀ। ਤਾਂ ਬਿਸ਼ਨੋਈ ਗੈਂਗ ਗੈਂਗ ਦਾ ਵੀ ਇਹਦੇ 'ਚ ਇੱਕ ਐਂਗਲ ਆ ਰਿਹਾ ਹੈ।
ਸਰ, ਇਹ ਓਝਾ ਕਦੀ ਅਰੈਸਟ ਹੋਇਆ? ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ?
ਹਾਂਜੀ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਿੰਨ ਚਾਰ ਪਰਚੇ ਇਹਦੇ ਤੇ ਦਰਜ ਹੈ।
ਬੇਲ ਤੇ ਹੈਗਾ ਜਾਂ ਬੇਲ ਤੇ ਹੈਗਾ ਸਰ ਇਹ?
ਹਾਂਜੀ। ਹਾਂ, ਇਹ ਬਿਲਕੁਲ।
ਇੱਕ ਵਿਦੇਸ਼ੀ
ਇਹਨਾਂ ਦੇ ਹੋਰ ਵੀ ਕੋਈ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ?
ਜੀ।
ਕੋਈ ਹੋਰ ਵੀ ਮੈਂਬਰ ਪੰਜਾਬ 'ਚ ਹੈਗੇ ਨੇ
ਹਾਂ ਹਾਂ ਮੈਂ ਫਿਰ ਮੈਂ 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 ਸਟਾਰਟਿੰਗ 'ਚ ਕਹਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ।
ਜਿਨ੍ਹਾਂ ਦਾ ਨੈਟਵਰਕ ਹੈ?
ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੋਂ ਜ਼ਿਆਦਾ ਹੈ। ਇਹ ਨਿਆ ਟ੍ਰੈਂਡ ਜਿਹੜਾ ਹੈ, this is the important thing to brief ਕਿ ਇੱਕ ਮਿੰਟ, ਇੱਕ ਮਿੰਟ।
ਇਹਦੇ ਛੋਟੇ ਛੋਟੇ ਉਮਰ ਦੇ ਏਜ ਦੇ ਬੱਚੇ।
ਨਇਆ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ ਪਾਕ based I S I, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ। ਕੁਝ ਇੱਦਾਂ ਦੇ ਬੰਦੇ ਜਿਹੜੇ ਮੁੰਬਈ ਬੇਸਡ ਹੈ, ਠੀਕ ਹੈ ਜੀ, ਹਾਂਜੀ।
ਸਰ, ਇਹ ਆਪਸ ਵਿੱਚ ਕਿਵੇਂ ਸੰਪਰਕ ਵਿੱਚ ਆਈ? ਬਿਹਾਰ ਦਾ ਇੱਕ, ਰਾਜਸਥਾਨ ਦੇ ਇੱਕ, ਪੰਜਾਬ ਦਾ ਜੀ ਇੱਕ, ਹਰਿਆਣੇ ਦਾ।
ਇਹ ਸੰਪਰਕ ਇਹਨਾਂ ਦੀ ਕੜੀ, ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ ਨਾ ਜੀ, ਕਿਤੇ ਵੀ ਚਾਹੇ ਉਹ ਫੋਰਨ ਬੈਠਾ ਹੈ, ਪਾਕਿਸਤਾਨ ਬੈਠਾ ਹੈ, ਉਹ ਸਭ ਨੂੰ ਟੱਚ ਕਰਦਾ ਹੈ। ਤੁਹਾਨੂੰ ਵੀ ਟੱਚ ਕੀਤਾ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ। ਆਪਸ 'ਚ ਕਿਵੇਂ ਮਿਲਾਣਾ ਹੈ, ਮਿਲਾਣਾ ਹੈ, ਨਹੀਂ ਮਿਲਾਣਾ ਹੈ, ਤੁਸੀਂ ਸਮਾਨ ਰੱਖਤਾ, ਫਿਰ ਦੂਜੇ ਨੂੰ ਕਹਤਾ ਕਿ ਤੂੰ ਜਾ ਕੇ ਸਮਾਨ ਫਲਾਣੀ ਜਗ੍ਹਾ ਤੋਂ ਉਠਾ ਦੇ, ਇਹ ਹੈਂਡਲਰ ਡਿਸਾਈਡ ਕਰਦਾ ਹੈ।
ਸਰ।
ਸਰ, ਇਹ ਸਲੀਪਰ ਸੈੱਲ ਸੀਗੇ ਜਾਂ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀ?
ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀਗੀ, ਇਹਨਾਂ ਨੂੰ ਟਾਸਕ ਦਿੱਤਾ ਹੋਇਆ। ਹਰ ਕਿਸੇ ਦਾ ਡਿਫਰੈਂਟ ਟਾਸਕ ਹੈ।
ਇਹਨਾਂ ਨੂੰ ਬੈਨੀਫਿਟ ਕੀ ਮਿਲਣਾ?
ਬੈਨੀਫਿਟ ਪੈਸਾ।
ਪੈਸਾ ਜਾਂ ਡਰੱਗ ਵੀ?
ਹਾਂ, ਡਰੱਗਸ ਵੀ ਹੁੰਦੀ ਕਈ ਜਗ੍ਹਾ, ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਦਾ।
ਸਰ, ਇਹ ਕੋਈ
ਸਰ, ਇਸ ਸਰ, ਇਸ ਮਾਮਲੇ ਵਿੱਚ ਟੂ ਟੈਰਰ ਮੋਡਿਊਲ ਤੁਸੀਂ ਬਸਟ ਕੀਤੇ ਨੇ ਤੇ ਇੱਕ ਮਲੇਸ਼ੀਆ ਤੋਂ ਆਪਰੇਟ ਕਰ ਰਿਹਾ, ਇਹਨਾਂ ਦੇ ਵਿੱਚ ਆਪਸ ਦੇ ਵਿੱਚ
ਇੱਕ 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 ਕਰਕੇ। ਜੀ, ਜੀ। ਆਪਸ ਵਿੱਚ ਲਿੰਕ ਨਹੀਂ ਹੈ ਜੀ ਇਹਨਾਂ ਦਾ।
ਸਰ, ਇੱਥੇ ਪਾਰਟਿਕੂਲਰ ਕੋਈ ਜਗ੍ਹਾ ਹੈਗੀ ਸੀ ਜਿੱਥੇ ਇਹਨਾਂ ਨੇ
ਮੈਂ ਤੁਹਾਨੂੰ ਨਹੀਂ, ਮੈਂ ਹਾਂ, ਜ- ਜਗ੍ਹਾ ਸੀਗੀ ਜੀ ਜ- ਜਿੱਥੇ ਇਹਨਾਂ ਨੇ ਛੁਪਾ ਕੇ ਰੱਖੇ ਸੀਗੇ।
ਛੁਪਾ ਰੱਖੇ ਸੀਗੇ ਸਰ? ਤੁਸੀਂ ਵੀਡੀਓਜ਼ ਵਗੈਰਾ ਵੀ ਭੇਜੀਆਂ ਸੀ ਇਹਨਾਂ ਨੂੰ?
ਹਾਂਜੀ, ਜਬ ਉਠਾਉਂਦੇ ਹੋਏ ਦੀ ਵੀਡੀਓ ਸੀਗੀ, ਅ, ਰੱਖਦੇ ਹੋਏ ਦੀ ਵੀਡੀਓ ਸੀਗੀ ਜੀ।
ਇਹ ਸਰ ਪਾਕਿਸਤਾਨ ਭੇਜੇ ਸਰ?
ਜਿਹੜਾ ਨਾਮ, ਉਹਦਾ
ਨਾਮ ਕੀ ਹੈ sir?
Jasvir, it is a fake name, but ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ, ਉਹ ਜਸਵੀਰ ਚੌਧਰੀ ਕਹਿੰਦੇ ਆ।
ਸਰ, ਕੋਈ ਖਾਲਿਸਤਾਨੀ ਲਿੰਕ ਵੀ ਹੈ ਜੀ ਇਹਨਾਂ ਦਾ?
ਹਾਂ, ਪਾਕ ਪਾਕ ਆਈਐਸਆਈ, it means Khalistani link ਹੈ ਹੀ ਹੈ।
ਸਰ, ਉਹ ਵਿਦੇਸ਼ੀ ਲਿੰਕ ਕਿਹੜਾ ਹੈਗਾ? ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਅਹ, ਖੱਡਲ ਹੋਣਾ ਸੀ ਤੁਸੀਂ?
ਮੈਂ ਪਾ- ਪਾਕਿਸਤਾਨ ਤੋਂ ਹਾਂ।
ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ?
ਨਹੀਂ, ਪਾਕਿਸਤਾਨ ਤੋਂ।
ਸਰ, ਐਨਆਈਏ ਦੀ ਵੀ ਐਂਟਰੀ ਹੈ?
ਐਨਆਈਏ ਨੂੰ ਆਪਾਂ ਇਨਫੋਰਮ ਕਰਾਂਗੇ। Let us finish the investigation, then we'll call it.
Sir, ਜਿਹੜੇ ਆਰਮਸ ਨੇ ਜਾਂ ਇਹ ਡਰੋਨ ਦੇ ਥਰੂ ਸਮਗਲ ਹੋਏ ਨੇ ਪਾਕਿਸਤਾਨ ਤੋਂ, ਕਿਸ
ਨਹੀਂ, ਇਹ ਅੱਗੇ ਤੋਂ ਅੱਗੇ ਹੈ, ਲੇਕਿਨ ਇਹ ਇਹ ਹੈ ਹੈ ਤਾਂ ਇੰਡੋ ਪਾਕ ਬਾਰਡਰ।
ਕਿਹੜੇ border ਤੇ? ਇੰਡੋ ਪਾਕ।
ਹਾਂਜੀ।
ਸਰ, ਹੁਣ ਟੋਟਲ ਕਿੰਨੇ ਫੜੇ ਜਾ ਚੁੱਕੇ ਨੇ? ਕਿੰਨੇ ਫੜੇ ਜਾ ਚੁੱਕੇ ਨੇ ਟੋਟਲ?
ਟੋਟਲ ਪੰਜ ਬੰਦੇ ਹੈ ਜੀ ਜਿਹੜੇ ਫੜੇ ਜਾ ਚੁੱਕੇ ਹੈ, ਫਾਈਵ ਵੈਪਨਸ ਹੈ ਜੀ।
ਸਰ, ਇਹ ਬਾਰਡਰ ਏਰੀਆ ਕਿਹੜਾ?
ਸਰ, ਮੇਰੀ ਅੰਮ੍ਰਿਤਸਰ ਵਾਲਾ ਬਾਰਡਰ ਯੂਜ਼ ਕਰ ਰਹੇ
ਅੰਮ੍ਰਿਤਸਰ ਜਾਂ ਸਰ ਫਿਰੋਜ਼ਪੁਰ ਕਿਹੜੇ?
ਨਹੀਂ, it's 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 a border, ਉਹ that is some technical detail, ਉਹ ਮੈਂ ਸ਼ੇਅਰ ਨਹੀਂ
ਹਾਂ ਸਰ, ਲੱਗਦਾ ਲੁਧਿਆਣਾ ਇੱਕ ਮਤਲਬ ਵੱਡੀ ਗਿਣਤੀ ਮਾਈਗ੍ਰੈਂਟ ਵੀ ਰਹਿੰਦੇ ਨੇ, ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ ਅਹ,
ਲੁਧਿਆਣੇ ਨੂੰ ਨਹੀਂ, ਮੈਂ ਫਿਰ ਤੁਹਾਨੂੰ ਤੁਹਾਨੂੰ ਬਾਰ-ਬਾਰ ਕਹਿ ਰਿਹਾ, it was not only Ludhiana, it was other cities also.
Sir, ਕੋਈ ਦਿੱਲੀ ਨਾਲ ਕਨੈਕਸ਼ਨ ਨਹੀਂ ਹੈਗਾ?
ਨਹੀਂ, ਦਿੱਲੀ ਨਾਲ ਨਹੀਂ ਹੈ, ਹਾ- ਹਾਲੇ ਤੱਕ ਨਹੀਂ ਹੈ।
ਸਰ, ਹੁਣ ਤੱਕ ਤਿੰਨ ਹੈਂਡ ਗ੍ਰੇਨੇਡ ਜਿਹੜੇ ਬਰਾਮਦ ਹੋ ਚੁੱਕੇ, ਹੋਰ ਵੀ ਕੋਈ ਇਹਨਾਂ ਦੱਸੇ ਕਿ ਕੁਝ ਹੋਰ ਵੀ ਆਏ ਹੋਏ ਨੇ?
ਇਹ ਸੇਮ ਲੋਟ ਹੈ, ਵ- ਪੁੱਛ ਪੁੱਛਗਿੱਛ ਜਾਰੀ ਹੈ। ਸ਼ਾਇਦ ਹੋਰ ਵੀ ਆਉਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਦੇ ਮੈਂਬਰਸ ਜਿਹੜੇ ਹੈ ਮੋਡਿਊਲ ਦੇ, ਉਹ ਫੜੇ ਜਾਣ।
ਸਰ, ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ, ਜਿਵੇਂ ਵੀ ਇਹਨਾਂ ਨੇ ਕੋਈ ਰੈਜ਼ੀਡੈਂਸ ਰੱਖਿਆ ਹੋਵੇ ਰੈਂਟ ਤੇ ਜਾਂ ਹੋਰ ਇਸ
ਨਹੀਂ। ਕੋਈ ਵੀ ਨਹੀਂ ਸੀਗਾ। ਤੁਸੀਂ ਦੇਖੋ, ਇੱਕ ਫਿਰੋਜ਼ਪੁਰ ਦਾ ਹੈ, ਇੱਕ ਬਿਹਾਰ ਦਾ ਹੈ, ਅ- ਅ- ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਹੈ।
ਸਰ, ਕੋਈ ਇਦਾਂ ਦਾ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲੀਟੀਕਲ ਆਦਮੀ ਕੋਈ ਟਾਰਗੇਟ ਤੇ ਹੋਵੇ?
ਮੈਂ ਮੈਂ ਫਿਰ ਫਿਰ ਕਹਤਾ ਨਾ I don't,
sir, Shamsher ਤੁਸੀਂ ਕਿਹਾ ਕਿ ਇੱਥੇ ਰਹਿ ਰਿਹਾ ਸੀ ਸਿਸਟਰ ਦੇ ਨਾਲ।
ਆਪਣੇ ਸਿਸਟਰ ਦੇ ਨਾਲ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਰਹਿ ਰਿਹਾ ਸੀ।
ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਸੀਗਾ ਟਿੱਬਾ ਰੋਡ ਜੋ ਜੋਧੇਵਾਲ ਦੇ ਨੇੜੇ ਤੇੜੇ।
ਸਰ, ਇਹ ਜਿਹੜੇ ਹੈਂਡ ਗ੍ਰਨੇਡ ਆ, ਇਹ ਇਕੱਠੇ ਆਏ ਆ ਜਿਹੜੇ ਤਿੰਨ ਫੜੇ ਆ ਜਾਂ
ਇਹ ਅਲੱਗ ਅਲੱਗ ਨੇ, ਅਲੱਗ ਅਲੱਗ। They are they are sophisticated Chinese made hand grenades.
ਜਿਹੜਾ ਅਕਤੂਬਰ 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਇਹਨਾਂ ਦਾ?
ਨਹੀਂ ਨਹੀਂ ਜੀ।
ਉਹ ਅਲੱਗ?
ਉਹ ਅਲੱਗ ਮੋਡਿਊਲ ਸੀ ਜਿਹਦੇ ਚ ਇੱਕ ਹੈਂਡ ਗ੍ਰਨੇਡ ਤੇ ਦਸ ਬੰਦੇ ਫੜੇ ਗਏ ਸੀਗੇ।
ਕੋਈ
ਪਰ ਉਹ ਸੇਮ ਤੌਰ ਕਹਿ ਰਹੇ ਹੋ ਤੁਸੀਂ, ਚਾਈਨਾ ਮੇਡ, ਉਹ ਵੀ ਸੇਮ, ਉਹ ਵੀ?
ਹਾਂ, ਮੇਕ ਸੇਮ ਹੈ।
ਸਰ, ਕੋਈ ਬਿਸ਼ਨੋਈ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਰਿਲੇਸ਼ਨ?
ਮੈਂ ਤੁਹਾਨੂੰ ਦੱਸਦਾ, ਠੀਕ ਹੈ ਜੀ। ਹਾਂਜੀ।
ਟੈਰਰ ਮਾਡਲ ਜਿਹੜਾ ਹੈਗਾ ਵਾ, ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ ਹੈ, ਕਿੰਗ ਪਿੰਗ ਜਿਹੜਾ ਹੈਗਾ ਵਾ, ਉਹ ਸੇਮ ਹੋ ਸਕਦਾ ਉਹਦਾ?
ਨਹੀਂ ਨਹੀਂ, ਉਹਦੇ ਉਹਦਾ ਜਿਹੜਾ ਕਿੰਗ ਪਿਨ ਹੈ, ਉਹ ਮਲੇਸ਼ੀਆ ਵਿੱਚ।
ਮਲੇਸ਼ੀਆ ਵਾਲੇ?
ਇਹਦਾ ਸਰ ਮਲੇਸ਼ੀਆ ਨਾਲ ਕੀ ਲਿੰਕ?
ਨਹੀਂ, ਦੇਖੋ, ਪਤਾ ਕੀ, it is all, ਇਹ ਜਿਹੜੇ ਮੋਡਿਊਲਸ ਹੁੰਦੇ ਨਾ, ਓਵਰਲੈਪ ਕਰਦੇ ਨੇ, ਓਵਰਲੈਪ।
ਸਰ, ਇਹ ਜਿਹੜਾ ਫਿਰੋਜ਼ਪੁਰ ਦਾ ਲੜਕਾ ਸੀਗਾ, ਇਹਦੇ ਬਾਰੇ ਇਨਪੁਟ ਸੀਗੇ ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ, ਜਿਹੜਾ ਬਸਤੀ ਜੋਧੇਵਾਲ?
ਹਾਂਜੀ ਸਰ, ਸਾਡੇ ਕੋਲ।
ਇਹਦੇ ਤੋਂ ਹੀ ਸਾਰੀ ਚੇਨ ਹੈ?
ਜੀ ਜੀ।
ਸਰ, ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਵਿੱਚੋਂ ਵੀ ਲਿੰਕ ਆਈ ਸੀ, ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਆਪਰੇਟ ਕੀਤਾ?
ਨਹੀਂ, ਹਾਲੇ ਤੱਕ ਨਹੀਂ ਆਇਆ। ਅਭੀ investigation is too early to comment. ਨਹੀਂ।
ਠੀਕ ਹੈ ਸਰ।
Thank you.